ਆਮ ਤੌਰ ਤੇ ਤਾਸ਼ ਕੁੱਟੀ ਜਾਂਦੀ ਤਾਂ ਤੁਸੀਂ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦੇਖੀ ਹੋਣੀ ਆ। ਮਹਾਭਾਰਤ ਤੋਂ ਲੈ ਕੇ ਅੱਜ ਤੱਕ ਪਾਸਿਆਂ ਦਾ ਇਤਿਹਾਸ ਹੈ, ਪਰ ਬਹੁਤੇ ਨੌਜਵਾਨਾਂ ਨੂੰ ਜਾਂ ਮੈਨੂੰ ਲੱਗਦਾ ਕੋਈ ਵਡੇਰਿਆਂ ਨੂੰ ਵੀ ਪਤਾ ਨਹੀਂ ਹੋਣਾ ਕਿ ਕੀ ਹੈ ਇਸ ਖੇਡ 'ਚ। ਬਜ਼ੁਰਗ ਨੇ ਸਾਡੇ ਨਾਲ।
ਕੌਡੀ ਸਿੱਧੀ ਹੋ ਗਈ, ਬਾਕੀ ਮੂਧੀਆਂ ਪਈਆਂ ਨੇ, ਇਹ ਦਸ ਬਣ ਗਿਆ।
ਅੱਛਾ।
ਜਦੋਂ ਆ ਪੰਜ ਗੋਟੀਆਂ ਐਦਾਂ ਹੋਣਗੀਆਂ, ਇੱਕ ਮੂਧੀ ਹੋਊਗੀ, ਉਦੋਂ ਪੱਚੀ ਬਣ ਗਈ।
ਅੱਛਾ।
ਜੇ ਜਦੋਂ ਸਾਰੀਆਂ ਮੂਧੀਆਂ ਹੋ ਜਾਣਗੀਆਂ, ਉਦੋਂ ਛੱਕਾ ਬਣ ਜਾਊਗਾ।
ਅੱਛਾ ਜੀ।
ਤੇ ਜਦੋਂ ਸਾਰੀਆਂ ਸਿੱਧੀਆਂ ਹੋਣਗੀਆਂ, ਉਦੋਂ ਬਾਰਾਂ ਬਣ ਜਾਏਗੀ।
ਅੱਛਾ, ਕਿਵੇਂ ਕੁੱਟੀ ਜਾਂਦੀ ਹੈ, ਇੱਕ ਵਾਰੀ ਹੋਰ ਦੱਸ ਦਿਓ ਕਿਵੇਂ ਕੁੱਟਦੇ,
ਇਹ ਇਸ ਤਰ੍ਹਾਂ।
ਪਤਾ ਲੱਗੇ ਵੀ ਕਿਸੇ ਦੀ ਕੱਟੀ ਗਈ ਹੈ।
ਇੱਕ ਬੰਦੇ ਦੀਆਂ ਸਾਰੀਆਂ ਗੋਟੀਆਂ, ਮੰਨ ਲਓ ਉਹਦੀ ਕੁੱਟ ਹੋਈ ਵੀ ਸਾਰੀਆਂ ਗੋਟੀਆਂ ਚਾਰੇ ਕੁੱਟੀਆਂ ਗਿਆ, ਤਾਂ ਉਹਦੇ ਬੁੱਕ ਵੀ ਭਰਾਏ ਜਾਂਦੇ ਨੇ ਇੱਥੇ ਮੂੰਗਫਲੀ ਤੇ ਰੇਵੜੀਆਂ ਲਿਆ ਕੇ।
ਅੱਛਾ, ਰਬੜੀਆਂ ਮੂੰਗਫਲੀ ਨਾਲ।
ਹਾਂਜੀ।
ਵਡੇਰੇ ਵਡੇਰੇ ਖੇਡਦੇ ਆ, ਹੁਣ ਮੁੰਡੇ ਵੀ ਖੇਡਣ ਲੱਗ ਪਏ ਨੇ।
ਅੱਛਾ।
ਇਹ ਥੋੜੀ ਜਿਹੀ ਕਮੀ ਹੈ ਇਹਨਾਂ ਨੂੰ, ਵੱਡੇ ਬੰਦੇ ਨੂੰ ਖੇਡਣਾ ਚਾਹੀਦਾ ਹੈ, ਜਿਹੜੇ ਛੋਟੇ ਕੰਮ ਨਹੀਂ ਖੇਡਣਾ ਚਾਹੀਦਾ, ਇਹ ਵੱਲ ਸਿੱਖਣ।
ਹਾਂ, ਅੱਛਾ, ਨੌਜਵਾਨਾਂ ਨੂੰ ਨਹੀਂ ਖੇਡਣਾ ਚਾਹੀਦਾ ਕਹਿੰਦੇ ਕਹਿੰਦੇ ਇਹ ਇਹਦੇ ਵਿੱਚ ਤਾਂ ਕਹਿੰਦੇ ਪਾਂਡਵ ਬੜਾ ਕੁਛ ਹਾਰ ਗਏ ਸੀ, ਰਾਜ ਦੇ ਨਾਲ ਨਾਲ ਜਨਾਨੀ ਵੀ ਹਾਰ ਗਈ ਸੀ।
ਬੜਾ ਕੁਝ ਹੋ ਗਿਆ। ਆਹ ਬਸ।
ਕੋਈ ਹੈ ਪਲੇਅਰ ਵੀ ਚੋਟੀ ਦਾ ਮੰਨਿਆ ਹੁੰਦਾ ਨਾ ਵੀ ਪਲੇਅਰ ਨਹੀਂ ਤਗੜਾ, ਇਹ ਚ ਕੌਡੀਆਂ ਤਗੜੀਆਂ ਹੈ।
ਇਹ ਕੌਡੀਆਂ ਤੇ ਡਿਪੈਂਡ ਹੈ ਜੀ। ਹਾਂਜੀ ਹਾਂਜੀ, ਇਹ ਪਾਸਾ ਹੀ ਤਗੜਾ ਹੈ ਇਹਦੇ 'ਚ।
ਤਾਂ ਆਮ ਤੌਰ ਤੇ ਤਾਸ਼ ਕੁੱਟੀ ਜਾਂਦੀ ਤਾਂ ਤੁਸੀਂ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦੇਖੀ ਹੋਣੀ ਆ, ਤੇ ਕੋਈ ਸੀਪ ਖੇਡਦਾ, ਕੋਈ ਕੀ ਖੇਡਦਾ, ਪਰ ਇੱਥੇ ਇਸ ਪਿੰਡ ਦਾ ਨਜ਼ਾਰਾ, ਇਹ ਬਾਰਡਰ ਪੱਟੀ ਦੇ ਪਿੰਡ ਨੇ, ਪਾਸੇ ਖੇਡੇ ਜਾ ਰਹੇ ਨੇ। ਮਹਾਭਾਰਤ ਤੋਂ ਲੈ ਕੇ ਅੱਜ ਤੱਕ ਪਾਸਿਆਂ ਦਾ ਇਤਿਹਾਸ ਹੈ, ਪਰ ਬਹੁਤੇ ਨੌਜਵਾਨਾਂ ਨੂੰ ਜਾਂ ਮੈਨੂੰ ਲੱਗਦਾ ਕੋਈ ਵਡੇਰਿਆਂ ਨੂੰ ਵੀ ਪਤਾ ਨਹੀਂ ਹੋਣਾ ਕਿ ਕੀ ਹੈ ਇਸ ਖੇਡ 'ਚ। ਬਜ਼ੁਰਗ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਬਾਗਰਾਮ।
ਜੀ ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਪਚਾਨਵੇਂ ਸਾਲ।
ਪਚਾਨਵੇਂ ਸਾਲ।
ਹਾਂਜੀ।
ਅੱਛਾ, ਤੇ ਖਾਸੀ ਤੁਸੀਂ ਜ਼ਿੰਦਗੀ ਹੰਡਾਈ ਆ। ਆ ਖੇਡ ਪਾਸਿਆਂ ਦੀ ਇਹ ਅੱਜ ਕੱਲ ਸਮਝ ਲਓ ਵੀ ਅਲੋਪ ਹੀ ਆ। ਮੈਂ ਤਾਂ ਬਹੁਤ ਮੈਨੂੰ ਲੱਗਦਾ ਵੀ ਪਹਿਲੀ ਦੂਜੀ ਵਾਰੀ ਦੇਖੀ ਆ ਕਿਤੇ। ਤਾਂ ਇਹਦੇ ਬਾਰੇ ਕੀ ਗਿਆਨ ਦੇ ਸਕਦੇ ਹੋ, ਕਿਵੇਂ ਖੇਡੀ ਜਾਂਦੀ ਆ? ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਹੀ ਲੱਗਣਾ।
ਇਹ ਇਹ ਜੀ ਸਾਡੇ ਤਾਂ ਮੈਂ ਤਾਂ ਜਦੋਂ ਜੰਮਿਆ ਸੰਭਲਿਆ ਨਾ ਵੇਖਣ ਲੱਗਾ, ਸਾਡੇ ਪਿੰਡ ਤੇ ਇਹ ਖੇਡ ਲੱਗੀ ਆਂਦੀ
ਹੂੰ।
ਸ਼ੁਰੂ ਤੋਂ, ਤੇ ਇੱਥੇ ਵੀ ਖੇਡੀਂਦੀ ਹੀ ਰਹਿੰਦੀ, ਪਰ ਅੱਗੇ ਵਡੇਰੇ ਵਡੇਰੇ ਖੇਡਦੇ ਆ, ਹੁਣ ਮੁੰਡੇ ਵੀ ਖੇਡਣ ਲੱਗ ਪਏ ਨੇ।
ਅੱਛਾ। ਹੂੰ। ਅੱਛਾ।
ਇਹ ਥੋੜੀ ਜਿਹੀ ਕਮੀ ਹੈ ਇਹਨਾਂ ਨੂੰ, ਵੱਡੇ ਬੰਦੇ ਨੂੰ ਖੇਡਣਾ ਚਾਹੀਦਾ ਹੈ, ਜਿਹੜੇ ਛੋਟੇ ਕੰਮ ਨਹੀਂ ਖੇਡਣਾ ਚਾਹੀਦਾ, ਇਹ ਵੱਲ ਸਿੱਖਣ।
ਹਾਂ, ਅੱਛਾ, ਨੌਜਵਾਨਾਂ ਨੂੰ ਨਹੀਂ ਖੇਡਣਾ ਚਾਹੀਦਾ ਕਹਿੰਦੇ ਕਹਿੰਦੇ ਇਹ ਇਹਦੇ ਵਿੱਚ ਤਾਂ ਕਹਿੰਦੇ ਪਾਂਡਵ ਬੜਾ ਕੁਛ ਹਾਰ ਗਏ ਸੀ, ਰਾਜ ਦੇ ਨਾਲ ਨਾਲ ਜਨਾਨੀ ਵੀ ਹਾਰ ਗਈ ਸੀ।
ਹਾਂ, ਬੜਾ ਕੁਝ ਹੋ ਗਿਆ।
ਅੱਛਾ, ਬਾਪੂ ਕਹਿੰਦੇ ਬੜਾ ਕੁਝ ਹੋ ਗਿਆ।
ਆਹ ਬਸ। ਆਹ ਅੱਛਾ,
ਅੱਛਾ, ਫਿਰ ਕੀ ਹੈ ਇਹਦਾ ਮਤਲਬ? ਇੱਕ ਜਿਵੇਂ ਲੁੱਡੋ ਹੁੰਦੀ ਆ ਉਵੇਂ ਹੀ ਪਾਸੇ ਤੁਰਦੇ ਆ।
ਉਹ ਉਹ ਚੀਜ਼ ਹੈ, ਇੱਕੋ ਗੱਲ ਹੈ, ਲੂਡੋ ਵਾਲਾ ਸੌਦਾ ਹੈ, ਉਹਦੇ ਵਿੱਚ ਵੀ ਹੈ ਅਹ ਕੋਈ ਪੱਚੀ ਬਣ ਗਈ, ਕੋਈ ਛੱਕਾ ਬਣ ਗਿਆ, ਛੱਕੇ ਤੇ ਮਗਰ ਅਹ, ਜ਼ੀਰੋ ਨਹੀਂ ਲੱਗਦੀ, ਤੇ ਪੱਚੀ ਹੋਈ ਤਾਂ ਉਹਦੇ ਮਗਰ ਜ਼ੀਰੋ ਲੱਗਦੀ, ਉਸ ਨਾਲ ਗੋਟੀ ਛੁੱਟਦੀ ਹੈ।
ਹੂੰ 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 ਅੱਛਾ।
ਤੇ ਇਸ ਤਰ੍ਹਾਂ ਦਾ ਇਹ ਸਿਲਸਿਲਾ ਚੱਲਦਾ ਹੈ।
ਹੂੰ
ਤੇ ਮੈਂ ਤਾਂ ਜਦੋਂ ਦਾ ਵੇਖਣ ਲੱਗਾ ਸਾਡੇ ਪਿੰਡ 'ਚ ਇਹ ਹੁਣ ਹੁਣ ਵੀ ਦੋ ਤਿੰਨ ਥਾਰੀ ਖੇਡੀਂਦਾ ਪਿਆ।
ਅੱਛਾ, ਨਹੀਂ ਇੱਥੇ ਫਿਰ ਕੋਈ ਬਾਜੀ ਵੀ ਲੱਗਦੀ ਆ ਕਿ ਊਂ ਸ਼ੌਂਕੀ ਹੀ ਆ ਕੰਮ?
ਆਏ ਫਿਰ ਨਾ, ਸ਼ੌਕੀਆ ਤੌਰ ਤੇ ਕੋਈ ਬਾਜੀ ਨਹੀਂ ਲੱਗਦੀ, ਕੋਈ ਬਾਜੀ ਨਹੀਂ, ਨਾ ਕੋਈ ਕਿਸੇ ਤਰ੍ਹਾਂ ਦੀ ਨਹੀਂ, ਬਸ ਸ਼ੌਕੀਆ।
ਹੂੰ ਹੂੰ ਜੀ। ਤਾਂ ਜਿਵੇਂ ਇਹਨਾਂ ਨੇ ਕਿਹਾ ਕਿ ਨੌਜਵਾਨ ਮੁੰਡੇ ਵੀ ਖੇਡਦੇ ਨੇ, ਬਾਈ ਹੁਣੀ ਨੇ, ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਬਾਈ, ਕੀ- ਜਿਵੇਂ ਇਹਨਾਂ ਨੇ ਦੱਸਿਆ ਕਿ ਪੱਚੀ ਬਣ ਜਾਂਦਾ, ਐਂ ਬਣ ਜਾਂਦਾ, ਮਾੜਾ ਜਿਹਾ ਦੱਸੋਗੇ ਚੰਗੀ ਤਰ੍ਹਾਂ ਕੀ ਫਰਕ ਕੀ ਹੁੰਦਾ? ਜੀ ਜੀ ਹਾਂਜੀ
ਇੱਥੇ
ਸੱਟ ਲੈਣ ਤੋਂ ਸੱਟ ਲੈਣ।
ਹਾਂਜੀ। ਤਾਂ ਜਿਵੇਂ ਉਹ ਦੱਸ ਰਹੇ ਸੀ ਵੀ ਕੀ ਫਰਕ ਹੁੰਦਾ ਬਾਈ, ਜਿਵੇਂ ਆਮ ਲੁੱਡੋ 'ਚ ਤਾਂ ਹੁਣ ਇੱਕ ਹੀ ਪਾਸਾ ਹੁੰਦਾ, ਉਹ ਸਿੱਟਤਾ।
ਉਹ ਉਹ ਛੋਟੀ ਗੇਮ ਹੈ ਜੀ, ਇਹ ਬਾਹਲੀ ਲੰਮੀ ਚੌੜੀ ਗੇਮ ਹੈ।
ਜੀ। ਹੂੰ ਹੂੰ
ਇਹਦੇ ਚ ਆਹ ਦੇਖੋ ਜੀ,
ਜਿਵੇਂ ਹਾਂ, ਇਹਦੇ 'ਚ ਹੁਣ ਪਾਸੇ ਹੀ ਜਿਵੇਂ ਆ, ਪਾਸੇ ਵੀ ਨੰਬਰ ਨਹੀਂ ਬਣੇ ਹੋਏ।
ਹਾਂ ਹਾਂ, ਆਹ ਦਸ ਹੈ ਜੀ, ਇਹਨੂੰ ਦਸਾਂ ਕਹਾਂਗੇ।
ਹੂੰ
ਇਹਦੇ ਜਦੋਂ ਇਸ ਤਰ੍ਹਾਂ ਹੋਊਗਾ ਉਦੋਂ ਹੀ ਗੋਟੀ ਚੱਲੂਗੀ ਆਪਣੀ।
ਅੱਛਾ, ਜਿਵੇਂ ਛੇ ਆਉਂਦਾ ਲੁੱਡੋ 'ਚ।
ਇਹਦੇ ਦਸ ਨੰਬਰ ਪਲੱਸ ਛੇ ਨਾਲ ਗੋਟੀ ਨਹੀਂ ਚੱਲੂਗੀ।
ਹਾਂ। ਅੱਛਾ,
ਤੇ ਆਹ ਹੋ ਗਈ ਜੀ ਆਪਣੀ, ਆਹ ਬਾਰਾਂ ਹੋ ਗਈ ਜੀ, ਇਹਦੇ ਨਾਲ ਵੀ ਗੋਟੀ ਨਹੀਂ ਚੱਲੂਗੀ।
ਨਹੀਂ ਇਹ ਹੁਣ ਜਿਵੇਂ ਤੁਸੀਂ ਇਹਨੂੰ ਦਸ ਕਹਿ ਤਾ, ਕਿਵੇਂ ਪਤਾ ਲੱਗੂ ਕੀ ਇਹਦਾ ਨਿਸ਼ਾਨ ਕੀ ਆ ਵੀ ਦਸ ਕਿ?
ਨਿਸ਼ਾਨ ਨਹੀਂ, ਬਸ ਇਦਾਂ ਹੀ ਹੈ, ਨਾ ਹੀ ਰੱਖੇ ਹੋਇਆ ਜੀ।
ਗੋਟੀਆਂ ਦੱਸੋ ਨਾ, ਕੌਡੀਆਂ ਸਿੱਧੀਆਂ ਪੁੱਠੀਆਂ।
ਹੂੰ
ਆਹ ਦਸ, ਇਹਨੂੰ ਦਸ ਹੀ ਕਹਿਣਾ
ਆਹ ਦਸ ਬਣ ਗਏ,
ਆਹ ਦੇਖੋ ਜੀ,
ਆਪਾਂ।
ਅੱਛਾ
ਇੱਕ ਕੌਡੀ ਸਿੱਧੀ ਹੋ ਗਈ, ਬਾਕੀ ਮੂਧੀਆਂ ਪਈਆਂ ਨੇ, ਇਹ ਦਸ ਬਣ ਗਿਆ।
ਅੱਛਾ
ਜਦੋਂ ਆ ਪੰਜ ਗੋਟੀਆਂ ਐਦਾਂ ਹੋਣਗੀਆਂ, ਇੱਕ ਮੂਧੀ ਹੋਊਗੀ, ਉਦੋਂ ਪੱਚੀ ਬਣ ਗਈ।
ਪੱਚੀ ਬਣ ਗਈ,
ਅੱਛਾ
ਆਹ ਬਾਰਾਂ ਹੋ
ਜੇ ਜਦੋਂ ਸਾਰੀਆਂ ਮੂਧੀਆਂ ਹੋ ਜਾਣਗੀਆਂ ਉਦੋਂ ਛੱਕਾ ਬਣ ਜਾਊਗਾ,
ਹੂੰ ਅੱਛਾ ਜੀ,
ਛੱਕਾ ਬਣ ਗਿਆ।
ਤੇ ਜਦੋਂ ਸਾਰੀਆਂ ਸਿੱਧੀਆਂ ਹੋਣਗੀਆਂ ਉਦੋਂ ਬਾਰਾਂ ਬਣ ਜਾਏਗੀ।
ਠੀਕ। ਹੂੰ ਠੀਕ ਹੈ ਜੀ।
ਇਹ ਗੋਟੀ ਇੱਥੋਂ ਚਲਦੀ ਚਲਦੀ ਐ ਗਈ, ਬਾਹਰੋਂ ਬਾਹਰ ਗਏ ਗਏ ਗਏ
ਦਸ ਤੇ ਪੱਚੀ ਆਊਗੀ ਤੇ ਫਿਰ ਗੋਟੀ ਚੱਲੇਗੀ।
ਜੀ ਜੀ। ਅੱਛਾ, ਦਸ ਤੇ ਪੱਚੀ ਤੇ ਗੋਟੀ ਤੁਰਦੀ ਆ ਕੱਲ।
ਅੰਦਰ ਨੂੰ, ਇੱਥੋਂ ਐਂਟਰੀ।
ਹਾਂਜੀ, ਅੰਦਰੋਂ ਹੀ ਚੱਲਣੀ ਹੈ ਗੋਟੀ, ਸਾਰਾ ਚੱਕਰ ਕੱਢ ਕੇ ਫਿਰ ਉੱਥੇ ਹੀ ਆ ਕੇ ਜਗ੍ਹਾ ਤੇ ਆ ਜਾਣੀ।
ਹਾਂਜੀ, ਦਸ ਤੇ ਪੱਚੀ
ਠੀਕ ਹੈ
ਤੇ ਕੁੱਟਦੇ ਬਹੁਤ ਨੇ ਗੋਟੀਆਂ ਇੱਕ ਦੂਜੇ ਨੂੰ। ਮੰਨ ਲਓ ਆਹ ਗੋਟੀ ਇੱਥੇ ਪਈ ਹੈ, ਦੂਸਰੇ ਦੀ ਗੋਟੀ ਇੱਥੇ ਪਈ ਹੈ, ਮੰਨ ਲਓ ਦੁੱਕਾ ਆ ਗਿਆ, ਦੁੱਕਾ ਹੀ ਲੱਗੇਗਾ, ਇੱਕ ਤੇ ਦੋ,
ਫਿਰ
ਜੀ।
ਤੇ ਐ ਜ਼ੋਰ ਦੀ ਸੱਟ ਲਾ ਦੇਣਾ।
ਛੁੱਟਣੀ ਇਸ ਤਰ੍ਹਾਂ ਹੈ, ਇੰਝ ਕਰਕੇ
ਅੱਛਾ, ਕਿਵੇਂ ਕੁੱਟੀ ਜਾਂਦੀ ਹੈ, ਇੱਕ ਵਾਰੀ ਹੋਰ ਦੱਸ ਦਿਓ ਕਿਵੇਂ ਕੁੱਟਦੇ,
ਇਹ ਇਸ ਤਰ੍ਹਾਂ।
ਪਤਾ ਲੱਗੇ ਵੀ ਕਿਸੇ ਦੀ ਕੱਟੀ ਗਈ ਹੈ ਗੀਟੀ। ਹਾਂ, ਤੇ ਫਿਰ ਇਹ ਕਿ- ਕਿੰਨਾ ਟਾਈਮ ਲੱਗ ਜਾਂਦਾ ਇੱਕ ਬਾਜੀ ਤੇ, ਕਿ ਕੋਈ ਪਤਾ ਹੀ ਨਹੀਂ?
ਇਹਦਾ ਕੋਈ ਪਤਾ ਨਹੀਂ ਕਿੰਨਾ ਸਾ-
ਹਾਂਜੀ।
ਅਗਲਾ ਦਿਨ ਵੀ ਚੜ ਸਕਦਾ ਹੈ।
ਅੱਛਾ, ਮਤਲਬ ਅਗਲਾ ਦਿਨ ਵੀ ਹੋ ਸਕਦਾ।
ਹਾਂਜੀ, ਇਹ ਕੰਮ ਇਹੋ ਜਿਹਾ ਹੈ, ਗੇਮ ਇਹੋ ਜਿਹੀ ਹੈ ਇਹ ਵਾਲੀ।
ਗੇਮ ਦਾ ਨਾਮ ਪਾਸਾ ਇਸ ਕਰਕੇ ਰੱਖਿਆ ਗਿਆ ਹੈ, ਪਾਸਾ ਪਤਾ ਨਹੀਂ ਕਿੰਦਾ ਭਾਰੀ ਹੋ ਜਾਣਾ ਕਿੰਦਾ ਨਹੀਂ।
ਹਾਂ।
ਇਹਦੇ ਖੇਡੀ ਜਾਈਏ ਦੋ ਦਿਨ ਵੀ ਚੱਲ ਸਕਦੇ, ਅੱਧੇ ਘੰਟੇ 'ਚ ਵੀ ਖਤਮ ਹੋ ਸਕਦੀ ਹੈ।
ਜੇ ਇੱਕ ਬੰਦੇ ਦੀਆਂ ਸਾਰੀਆਂ ਗੋਟੀਆਂ ਮੰਨ ਲਓ ਉਹਦੀ ਕੁੱਟ ਹੋਈ ਵੀ ਸਾਰੀਆਂ ਗੋਟੀਆਂ ਚਾਰੇ ਕੁੱਟੀਆਂ ਗਈਆਂ, ਤੇ ਉਹਦੇ ਬੁੱਕ ਵੀ ਭਰਾਏ ਜਾਂਦੇ ਨੇ ਇੱਥੇ ਮੂੰਗਫਲੀ ਤੇ ਰੇਵੜੀਆਂ ਲਿਆ ਕੇ।
ਹਾਂਜੀ,
ਅੱਛਾ, ਰਬੜੀਆ ਮੂੰਗਫਲੀ ਨਾਲ।
ਹਾਂਜੀ, ਮੂੰਗਫਲੀ ਨਾਲ ਉਹਦੇ ਬੁੱਕ ਭਰਾਏ ਜਾਂਦੇ ਨੇ, ਜਿਵੇਂ ਆਪਾਂ ਲੋਹੜੀ ਤੇ ਆਮ ਬੱਚੇ ਦੇ ਬੁੱਕ ਭਰਾਣੇ ਆ, ਉਦਾਂ ਬੁੱਕ ਭਰਾਏ ਜਾਂਦੇ।
ਵੀ ਤੇਰੀ ਸੇਵਾ ਚੰਗੀ ਹੋ ਗਈ।
ਹਾਂਜੀ, ਤੇਰੀ ਸੇਵਾ ਚ।
ਤੇ ਇਹ ਜਿਵੇਂ ਤੁਸੀਂ ਕਿਹਾ ਵੀ ਵੀ ਅਗਲਾ ਦਿਨ ਵੀ ਚੜ ਜਾਂਦਾ, ਤੇ ਫਿਰ ਘਰੋਂ ਜਨਾਨੀਆਂ ਨਹੀਂ ਔਖੀਆਂ ਹੁੰਦੀਆਂ ਵੀ ਚੱਲ ਜਾਂਦੇ ਹੋ ਉੱਥੇ ਸਾਰਾ ਸਾਰਾ ਦਿਨ ਪਾਸੇ?
ਇੰਨਾ ਨਹੀਂ ਨਾ, ਇੱਥੇ ਪੈਸੇ ਨਹੀਂ ਲੱਗੇ ਹੁੰਦੇ, ਸ਼ਾਮ ਨੂੰ ਉੱਠ ਜਾਂਦੇ।
ਹਾਂ, ਨਹੀਂ ਫਿਰ ਵੀ ਆਏ ਹੁੰਦਾ ਵੀ ਬੰਦਾ ਚਲਾ ਹੀ ਜਾਂਦਾ।
ਜਦੋਂ
ਜਦੋਂ ਬਰਾਬਰ ਕਰ ਦਿਓ।
ਜਦੋਂ ਬਾਬਾ ਬੋਲੂਗਾ, ਭਾਈ ਗ੍ਰੰਥੀ ਬੋਲੂਗਾ, ਉਦੋਂ ਬੰਦ ਕਰ ਦਿੰਦੇ।
ਅੱਛਾ, ਇੰਨਾ ਕੁ ਸਤਿਕਾਰ ਰਹਿ ਜਾਂਦਾ ਬਾਬੇ।
ਹਾਂ ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਾਂ ਕਿਹੜੇ ਪੈਸੇ ਲਾਏ ਹੁੰਦਾ ਜੀ,
ਹਾਂਜੀ ਹਾਂਜੀ ਹਾਂਜੀ।
ਹੂੰ
ਵੀ ਹੁਣ ਉੱਠਣਾ ਹੀ ਨਹੀਂ ਵੀ ਪੈਸੇ ਲੈ ਕੇ ਜਾਵਾਂਗੇ।
ਜੀ।
ਇੱਕ ਇਸ ਖੇਡ ਚ ਰਾਂਦ ਨਹੀਂ ਹੈਗੀ
ਬੰਦ
ਅੱਛਾ, ਲੜਾਈ ਨਹੀਂ ਹੁੰਦੀ।
ਬਿਲਕੁਲ।
ਨਾ।
ਹਾਂਜੀ, ਲੜਾਈ ਹੈ ਨਹੀਂ।
ਮੈਨੂੰ ਤਾਂ ਲੱਗਦਾ ਜਿੰਨੀ ਜਿਹੜੇ ਹਿਸਾਬ ਨਾਲ ਇਹਨਾਂ ਨੇ ਕੁੱਟੀ ਸੀ, ਲੜਾਈ ਤਾਂ ਹੋ ਜਾਂਦੀ ਹੋਣੀ ਹੈ।
ਨਹੀਂ ਨਹੀਂ, ਉਹ ਹਾਸੇ ਹਾਸੇ ਹੁੰਦੇ, ਬਾਕੀ ਤਾਸ਼ ਜਿੰਨੀ ਲੜਾਈ ਨਹੀਂ ਇਹਦੇ ਚ।
ਅੱਛਾ
ਹਾਂਜੀ,
ਜੇ ਇਹਨੇ ਦਾਣੇ ਜਿੰਨੇ ਆਏ ਉਹਨੇ ਹੀ ਚੱਲਣੇ ਪੈਣੇ ਨੇ। ਇਹਦੇ 'ਚ ਕੋਈ ਬੇਈਮਾਨੀ ਨਹੀਂ ਹੋਣੀ, ਕੋਈ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੋਣਾ ਜੋ ਕੁਝ ਹੋਣਾ।
ਅੱਛਾ।
ਇਹ ਉੱਤੇ ਵੇਖਣ ਨਾਲ ਜ਼ਿਆਦਾ ਨਜ਼ਾਰਾ ਆਉਂਦਾ ਹੈ।
ਅੱਛਾ ਅੱਛਾ ਭਾਈ, ਆਹੋ, ਕੁੱਟ ਖਾਂਦੇ ਕੁੱਟਦੇ ਜਾਂਦੇ ਨੂੰ ਵੇਖਣ ਤੇ
ਆਹਾ।
ਹਾਂਜੀ ਹਾਂਜੀ, ਉਹ ਵੇਖਣ ਤੇ ਹਾਂ, ਜ਼ਿਆਦਾ ਨਜ਼ਾਰਾ ਆਉਂਦਾ ਹੈ।
ਸਵਾਦ ਤਾਂ ਜ਼ਿਆਦਾ ਹੀ ਆਉਂਦਾ। ਕੀ ਹੋ ਗਿਆ?
ਇਹਦੇ ਜੀ ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਬਿਲਕੁਲ।
ਇਹ ਸਿਫਾਰਸ਼ਾਂ ਤੋਂ ਬਹੁਤ ਤੰਗ ਨੇ ਇੱਥੇ, ਮੈਂ ਲਾ ਲਿਆ ਹਿਸਾਬ, ਸਿਫਾਰਸ਼ਾਂ ਬਹੁਤ ਚੱਲਦੀਆਂ ਹੋਣੀ। ਅੱਛਾ, ਤੇ ਕੋਈ ਹੈ ਪਲੇਅਰ ਵੀ ਚੋਟੀ ਦਾ ਮੰਨਿਆ ਹੁੰਦਾ ਨਾ ਵੀ ਇਹ ਪਾਸੇ ਦਾ ਪਲੇਅਰ ਤੁਹਾਡੇ ਪਿੰਡ ਚੋਂ?
ਇਹਦੇ ਵਿੱਚ ਇਹਦੇ 'ਚ ਮਾੜੇ ਤੋਂ ਮਾੜਾ ਸਾਰਿਆਂ ਤੋਂ ਤਗੜੇ ਨੂੰ ਢਾਹ ਲੈਂਦਾ ਹੈ। ਇਹ ਕੋਈ ਪਤਾ ਨਹੀਂ, ਇਹ ਪਾਸਾ ਹੈ, ਇਹ ਕੌਡੀਆਂ ਤੇ ਡਿਪੈਂਡ ਹੈ ਜੀ।
ਇਹ ਜੀ ਇਹ ਉਹਨਾਂ ਤੇ ਡਿਪੈਂਡ ਹੈ, ਕੌਡੀਆਂ ਤੇ।
ਅੱਛਾ, ਪਲੇਅਰ ਨਹੀਂ ਤਗੜਾ, ਇਹ ਚ ਕੌਡੀਆਂ ਤਗੜੀਆਂ ਹੈ
ਹਾਂਜੀ ਹਾਂਜੀ, ਇਹ ਪਾਸਾ ਹੀ ਤਗੜਾ ਇਹਦੇ 'ਚ।
ਜਾਂ ਚਾਲ ਚੱਲਣ ਦਾ ਵੀ ਥੋੜਾ ਤਰੀਕਾ ਹੋਣਾ ਚਾਹੀਦਾ। ਦਾਣੇ ਆਪਾਂ ਨੂੰ ਆਈ ਜਾ ਰਹੇ ਨੇ ਤੇ ਚੱਲਣ ਦਾ ਤਰੀਕਾ ਨਹੀਂ, ਗੋਟੀ ਕਿਹੜੀ ਚੱਲਣੀ ਹੈ, ਕਿਹੜੀ ਨਹੀਂ ਚੱਲਣੀ, ਫਿਰ ਹਾਰ ਵੀ
ਜੀ।
ਉਹ ਤਜਰਬਾ ਬਹੁਤ ਵੱਡੀ ਚੀਜ਼ ਹੈ ਇਹਦੇ 'ਚ।
ਜਾਂਦਾ ਬੰਦਾ। ਇੱਥੇ ਤਜਰਬੇਕਾਰ ਹੈਗੇ ਆ ਇੱਕ ਦੋ ਮੁੰਡੇ, ਉਹ ਇਸ ਟਾਈਮ ਨਹੀਂ ਹੈਗੇ ਇੱਥੇ ਸਾਡੇ।
ਅੱਛਾ, ਉਹ ਤਜਰਬਾ ਕਿਤੇ ਅਜਮਾਉਣ ਗਏ ਪਏ ਆ।
ਹਾਂਜੀ।
ਹਾਂਜੀ।
ਅੱਛਾ, ਤਾਂ ਬਿਲਕੁਲ ਤੁਹਾਨੂੰ ਵਿਲੱਖਣ ਖੇਡ ਜਿਹੜੀ ਦਿਖਾਈ ਹੈ, ਵਿਲੱਖਣ ਇਸ ਵਾਸਤੇ ਕਿਉਂਕਿ ਅੱਜ ਕੱਲ ਘੱਟ ਦੇਖਣ ਨੂੰ ਮਿਲਦੀ ਆ। ਊਂ ਤਾਂ ਜਿਵੇਂ ਮੈਂ ਅੱਗੇ ਕਿਹਾ ਕਿ ਮਹਾਭਾਰਤ ਦੇ ਟਾਈਮ ਤੋਂ ਚੱਲਦੇ ਆਉਂਦੇ ਪਾਸੇ, ਨਵਾਂ ਉਹਦਾ ਰੂਪ ਲੁੱਡੋ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤਾਂ ਅੱਡ ਅੱਡ ਸਿਸਟਮ ਆ ਗੀਟੀਆਂ ਦਾ, ਕਿਸ ਤਰੀਕੇ ਜਿਹੜੀਆਂ ਉਹ ਚੱਲਦੀਆਂ ਤੇ ਕਿਵੇਂ ਉਹਨਾਂ ਨੇ ਕਿਹਾ ਵੀ ਕੁੱਟ ਹੁੰਦੀ ਹੈ। ਤੁਸੀਂ ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ ਕਿ ਤੁਹਾਡੇ ਪਿੰਡ ਇਲਾਕੇ 'ਚ ਵੀ ਖੇਡੀ ਜਾਂਦੀ ਹੈ ਜਾਂ ਤੁਸੀਂ ਕਦੀ ਦੇਖੀ ਹੈ ਜਾਂ ਤੁਹਾਨੂੰ ਆਉਂਦੀ ਹੈ। ਕਮੈਂਟ ਸੈਕਸ਼ਨ 'ਚ ਵਿਚਾਰ ਲਿਖੋ। Punjab Uncut ਦੇਖਦੇ ਰਹੋ। ਧੰਨਵਾਦ।